ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ, ਠੀਕ ਠਾਕ ਹੋ? ਅੱਜ ਅਸੀਂ ਪਹਿਲਾ ਬਲੌਗ ਸ਼ੂਟ ਕਰ ਰਹੇ ਹਾਂ ਤੇ ਮੇਰੇ ਨਾਲ ਬਲੌਗ ਚ ਅੱਜ ਕਾਮਨ ਵੀ ਹੋਇਆ ਕਰੂ। ਤੇ ਅਸੀਂ ਜਾ ਰਹੇ ਹਾਂ ਜੀ ਧਾਰਮਿਕ ਸਥਾਨਾਂ ਦੇ ਦਰਸ਼ਨ ਲਈ ਸ੍ਰੀ ਦਰਬਾਰ ਸਾਹਿਬ, ਤੇ ਨਾਲ ਪੈਂਦੇ ਜਿਹੜੇ ਧਾਰਮਿਕ ਸਥਾਨ ਨੇ ਉਹ ਵੀ ਤੁਹਾਨੂੰ ਦਿਖਾਵਾਂਗੇ, ਬਾਬਾ ਦੀਪ ਸਿੰਘ ਦੇ ਸਥਾਨ ਵੀ। ਤੇ ਪਹਿਲਾਂ ਤੁਹਾਨੂੰ ਅਮਨ ਨਾਲ ਮਿਲਾਉਂਦੇ ਹਾਂ।
ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਬੁਲਾ ਤੇ ਅੱਜ ਤੋਂ ਅਸੀਂ ਬਲੌਗ ਸ਼ੂਟ ਕਰਿਆ ਕਰਾਂਗੇ। ਹੁਣ ਤੱਕ ਤੁਸੀਂ ਮੈਨੂੰ ਇਕੱਲੇ ਨੂੰ ਦੇਖਦੇ ਰਹੇ ਹੋ ਬਲੌਗ ਦੇ ਵਿੱਚ, ਤੇ ਅੱਜ ਤੋਂ ਅਸੀਂ ਦੋਨੋਂ ਬਲੌਗ ਸ਼ੂਟ ਕਰਿਆ ਕਰਾਂਗੇ ਤੇ ਕੋਸ਼ਿਸ਼ ਕਰਾਂਗੇ ਪੰਜਾਬ ਦੀਆਂ ਰੌਚਕ ਥਾਵਾਂ ਦੇ ਨਾਲ ਨਾਲ ਆਪਾਂ ਭਾਰਤ ਦੀਆਂ ਵੀ ਸਾਰੀਆਂ ਥਾਵਾਂ ਜਿਹੜੀਆਂ ਉਹਨਾਂ ਦੀ ਯਾਤਰਾ ਕਰੀਏ। ਤੇ ਬੇਸਿਕਲੀ ਤਾਂ ਅੱਜ ਇਹੀ ਯਾਤਰਾ ਤੇ ਜਾ ਰਹੇ ਹਾਂ, ਘੁੰਮਣ ਨਹੀਂ ਜਾ ਰਹੇ, ਕਿਉਂਕਿ ਧਾਰਮਿਕ ਸਥਾਨਾਂ ਤੇ ਘੁੰਮਣ ਲਈ ਨਹੀਂ ਜਾਈਦਾ ਤੇ ਉਹਨਾਂ ਦੀ ਯਾਤਰਾ ਕੀਤੀ ਜਾਂਦੀ ਹੈ, ਉਹਨਾਂ ਦੇ ਦਰਸ਼ਨ ਕੀਤੇ ਜਾਂਦੇ ਆ। ਸੋ ਆਜੋ ਚੱਲਦੇ ਹਾਂ, ਸਾਡੇ ਨਾਲ ਮਾਮਾ ਜੀ ਨੇ ਜਾਣਾ ਬਰਨਾਲੇ ਤੋਂ, ਠੀਕ ਹੈ? ਤੇ ਆਪਾਂ ਮਿਲਦੇ ਹਾਂ ਉੱਥੇ ਸਾਰਿਆਂ ਨਾਲ, ਤੁਹਾਨੂੰ ਮਿਲਾਉਂਦੇ ਹਾਂ। ਲਓ ਆ ਗਏ ਜੀ ਅਸੀਂ ਬਰਨਾਲੇ, ਮਾਮਾ ਜੀ ਨੂੰ ਮਿਲੋ। ਮਾਮਾ ਜੀ ਹੈਲੋ ਕਹਿ ਦੋ ਸਾਰਿਆਂ ਨੂੰ। ਹਾਂ, ਤੇ ਮਾਮੀ ਜੀ ਨੇ, ਮਾਸੀ ਜੀ ਤੇ ਸਿਮਰਨ ਆ ਮਗਰ ਪਵਿੱਤਰ ਮਾਮਾ ਜੀ ਖੜੇ ਨੇ।
ਤੇ ਨਾਲ ਹੀ ਸਿਮਰਨ ਤੇ ਗੁਰਪਿੰਦਰ।
ਮਾਮੀ ਕਿੱਥੇ ਗਏ? ਹਾਂ, ਡੈਡੀ ਤੇ ਮੰਮੀ ਨੇ ਮਿਲਦੇ ਪਹਿਲਾਂ। ਚਲੋ ਆਪਾਂ ਚੱਲਦੇ ਹਾਂ, ਹੁਣ ਆਪਾਂ ਕਰਦੇ ਹਾਂ ਸਫ਼ਰ ਸ਼ੁਰੂ ਆਪਣਾ।
ਇਹ ਟਰੈਵਲਰ ਪਵਿੱਤਰ ਮਾਮਾ ਜੀ ਹੁਣੀ ਲੈ ਕੇ ਆਏ ਨੇ ਸਾਲੂਵਾਲ ਤੋਂ। ਸਾਲੂਵਾਲ ਪਿੰਡ ਆ ਨਾਭੇ ਕੋਲ, ਰਣਜੀਤ ਮਾਮਾ ਜੀ ਦੇ ਸਹੁਰੇ ਨੇ। ਤੇ 12 ਜਾਣੇ ਹੋ ਗਏ ਅਸੀਂ। ਮੈਂ ਤੇ ਅਮਨ ਪਹਿਲਾ ਬਲੌਗ ਸ਼ੂਟ ਕਰ ਰਹੇ ਹਾਂ ਤੇ ਸਾਰਾ ਪਰਿਵਾਰ ਵੀ ਨਾਲ ਹੈ। ਅਸੀਂ ਜਾ ਰਹੇ ਸੀ ਦਰਬਾਰ ਸਾਹਿਬ, ਅੱਜ ਜਾਣਾ ਸੀ ਅਸੀਂ ਮੇਨ, ਉਸ ਤੋਂ ਬਾਅਦ ਆਉਂਦੇ ਹੋਏ ਸੁਲਤਾਨਪੁਰ ਲੋਧੀ ਵੱਲ ਦੀ ਆਉਣਾ ਸੀ ਦਰਸ਼ਨ ਕਰਦੇ ਹੋਏ, ਪਰ ਸਾਨੂੰ ਅੱਜ ਸੁਬਾਹ ਹੀ ਪਤਾ ਲੱਗਿਆ ਕਿ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਅੱਜ ਦਰਬਾਰ ਸਾਹਿਬ ਬਹੁਤ ਇਕੱਠ ਕੀਤਾ ਹੋਇਆ ਤੇ ਮੇਨ ਹਾਈਵੇ ਜਿਹੜਾ ਦਰਬਾਰ ਸਾਹਿਬ ਨੂੰ ਜਾ ਰਿਹਾ ਹੈ ਉਹ ਬੰਦ ਕੀਤਾ ਹੋਇਆ, ਉੱਥੇ ਪੁਲਿਸ ਅੱਗੇ ਲੰਘਣ ਨਹੀਂ ਦੇ ਰਹੀ। ਤੇ ਇਸ ਦੇ ਲਈ ਅਸੀਂ ਰੂਟ ਚੇਂਜ ਕੀਤਾ, ਅਸੀਂ ਹੁਣ ਮਹਿਤੀਆਣਾ ਸਾਹਿਬ ਜਾ ਰਹੇ ਹਾਂ ਪਹਿਲਾਂ।
ਸੋ ਅਸੀਂ ਹੁਣ ਪਹੁੰਚੇ ਹਾਂ Gurdwara mehtiana sahib. ਸੋ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਬਹੁਤ ਹੀ ਇਹ ਦਿਲਚਸਪ ਜਗ੍ਹਾ, ਰੌਚਕ ਥਾਵਾਂ ਦੇ ਵਿੱਚੋਂ ਇੱਕ ਇਹ ਮੰਨੀ ਜਾਂਦੀ ਮਹਿਤੀਆਣਾ ਸਾਹਿਬ ਦੀ ਪਵਿੱਤਰ ਧਰਤੀ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਇਹ। ਤੇ ਇੱਥੇ ਬਹੁਤ ਹੀ ਸੋਹਣੀਆਂ ਮੂਰਤੀਆਂ ਬਣਾਈਆਂ ਹੋਈਆਂ ਨੇ ਸਿੰਘਾਂ ਦੀਆਂ ਸ਼ਹੀਦੀਆਂ ਦੇ ਨਾਲ, ਉਹਨਾਂ ਦੀਆਂ ਕੁਰਬਾਨੀਆਂ ਦੇ ਨਾਲ ਸੰਬੰਧਿਤ, ਉਹ ਵੀ ਤੁਹਾਨੂੰ ਦਿਖਾਉਂਦੇ ਹਾਂ। ਤੇ ਪਹਿਲਾਂ ਆਪਾਂ ਦਰਬਾਰ ਸਾਹਿਬ ਚੱਲਦੇ ਹਾਂ ਤੇ ਨਤਮਸਤਕ ਹੁੰਦੇ ਹਾਂ ਦਰਬਾਰ ਸਾਹਿਬ।
ਰਾਏਕੋਟ ਤੋਂ ਲੰਮੇ ਜੱਟਪੁਰੇ ਮਾਣੂਕੇ ਹੁੰਦੇ ਹੋਏ ਮਹਾਰਾਜ ਇਸ ਮਹਿਤਿਆਣੇ ਦੀ ਢਾਬ 'ਤੇ ਪਹੁੰਚਦੇ ਆ। ਤੇ ਇਸ ਢਾਬ ਦਾ ਪਵਿੱਤਰ ਜਲ ਦੇਖ ਕੇ ਮਹਾਰਾਜ ਇੱਥੇ ਇਸ਼ਨਾਨ ਕਰਦੇ ਆ, ਦਾਤਣ ਕੁਰਲਾ ਕਰਦੇ ਆ, ਵਿਸ਼ਰਾਮ ਕਰਦੇ ਨੇ ਇਸ ਸਥਾਨ 'ਤੇ। ਤੇ ਇਸੇ ਸਥਾਨ 'ਤੇ ਭਾਈ ਦਇਆ ਸਿੰਘ ਪੁੱਛਦੇ ਨੇ ਕਿ ਵੀ ਮਹਾਰਾਜ ਸਾਰਾ ਪਰਿਵਾਰ ਸ਼ਹੀਦ ਹੋ ਗਿਆ ਤੇ ਹੁਣ ਅੱਗੇ ਤੁਹਾਡਾ ਕੀ ਵਿਚਾਰ ਆ? ਤਾਂ ਮਹਾਰਾਜ ਕਹਿੰਦੇ ਵੀ ਮੈਂ ਸਾਰਾ ਕਰਜ਼ਾ ਉਤਾਰ ਕੇ ਸੁਰਖਰੂ ਹੋ ਗਿਆ, ਮੈਨੂੰ ਇਸ ਤਰ੍ਹਾਂ ਮਹਿਸੂਸ ਹੁੰਦਾ ਕਿ ਮਨ ਤੋਂ ਸਾਰਾ ਬੋਝ ਲਹਿ ਗਿਆ, ਕੌਮ ਦਾ ਮੈਂ ਕਰਜ਼ਾ ਉਤਾਰ ਦਿੱਤਾ। ਤੇ ਇਸੇ ਜਗ੍ਹਾ ਤੋਂ ਮਹਾਰਾਜ ਫਿਰ ਚੱਕਰ ਵੱਲ ਜਾਂਦੇ ਆ, ਚੱਕਰ ਤੋਂ ਤਖਤੂਪੁਰੇ ਹੁੰਦੇ ਹੋਏ ਦੀਨਾ ਕਾਂਗੜ ਦੀ ਧਰਤੀ 'ਤੇ ਪਹੁੰਚਦੇ ਆ, ਜਿੱਥੇ ਜਾ ਕੇ ਫਿਰ ਔਰੰਗਜ਼ੇਬ ਨੂੰ ਜ਼ਫਰਨਾਮਾ ਲਿਖਦੇ ਨੇ, ਜਿਹੜਾ ਜ਼ਫਰਨਾਮਾ ਪੜ੍ਹਨ ਤੋਂ ਬਾਅਦ ਔਰੰਗਜ਼ੇਬ ਦੀ ਮੌਤ ਹੁੰਦੀ ਹੈ।
ਇੱਥੇ ਇਹ ਮੂਰਤੀਆਂ ਤੁਹਾਨੂੰ ਦਿਖਾਉਂਦੇ ਆ, ਮਤਲਬ ਐਂ ਲੱਗਦਾ ਵੀ ਜਿਵੇਂ ਇਹਨਾਂ ਦੇ ਵਿੱਚ ਜਾਨ ਹੁੰਦੀ ਹੈ।
ਅਨੰਦਪੁਰ ਸਾਹਿਬ ਦੀਆਂ।
ਅਨੰਦਪੁਰ ਸਾਹਿਬ ਦੇ ਯੁੱਧ ਦਾ ਦ੍ਰਿਸ਼ ਦਿਖਾਇਆ ਹੋਇਆ ਇਹ, ਤੇ ਨਾਲ ਨਾਲ ਹਰੇਕ ਮੂਰਤੀਆਂ ਦੇ ਨਾਲ ਉਹਨਾਂ ਦੀ ਹਿਸਟਰੀ ਵੀ ਲਿਖੀ ਹੋਈ ਹੈ। ਦੇਖੋ, ਇਦਾਂ ਲੱਗਦਾ ਜਿਵੇਂ ਸੱਚਮੁੱਚ ਹੀ ਸਿੰਘ ਜੰਗ ਦੇ ਮੈਦਾਨ ਦੇ ਵਿੱਚ ਲੜ ਰਹੇ ਹੋਣ। ਜਿਨ੍ਹਾਂ ਨੇ ਨਹੀਂ ਦਰਸ਼ਨ ਕੀਤੇ ਇਸ ਸਥਾਨ ਦੇ, ਜ਼ਰੂਰ ਕਦੇ ਆ ਕੇ ਦਰਸ਼ਨ ਕਰਿਓ। ਇੱਧਰ ਖਿਦਰਾਣੇ ਦੀ ਢਾਬ, ਜਿਹਦਾ ਅੱਜ ਕੱਲ੍ਹ ਨਾਮ ਮੁਕਤਸਰ ਸਾਹਿਬ ਆ, ਜਿੱਥੇ 40 ਮੁਕਤਿਆਂ ਦੇ ਨਾਲ ਦੇ ਜੰਗ ਹੋਇਆ ਸੀਗਾ, 40 ਮੁਕਤਿਆਂ ਨੇ ਸ਼ਹੀਦੀਆਂ ਪ੍ਰਾਪਤ ਕਰੀਆਂ ਸੀ, ਉਹ ਦ੍ਰਿਸ਼ ਦਿਖਾਇਆ ਹੋਇਆ। ਮਾਈ ਭਾਗੋ ਜੀ, ਇਹ ਮਾਈ ਭਾਗੋ ਜੀ ਦੀ ਮੂਰਤੀ ਹੈ, ਦੇਖੋ। ਇਹ ਆਰਟਿਸਟ ਅਜੀਤ ਸਿੰਘ ਸੁਨਾਮ ਦੀਆਂ ਬਣਾਈਆਂ ਹੋਈਆਂ ਨੇ। ਤੇ ਮਾਝੇ, ਹਾਂ ਮਾਝੇ ਦੇ ਪਿੰਡ ਝਬਾਲ ਤੇ ਰਹਿਣ ਵਾਲੇ ਸੀ ਮਾਤਾ ਭਾਗ ਕੌਰ ਜੀ। ਮੁਕਤਸਰ ਦੀ ਰਣਭੂਮੀ ਦੇ ਵਿੱਚ ਇਹਨਾਂ ਨੇ ਜੂਝ ਕੇ ਸ਼ਹੀਦੀ ਪ੍ਰਾਪਤ ਕਰੀ ਸੀ। ਬੰਤਾ ਸਿੰਘ ਆਰਟਿਸਟ ਹਨਾ। ਜਦੋਂ ਐ ਤੁਰਦੇ ਆ, ਐਂ ਲੱਗਦਾ ਵੀ ਐ ਵੀ ਆਲੇ ਦੁਆਲੇ ਜੰਗ ਹੋ ਰਿਹਾ ਹਨਾ, ਕਿੱਦਾਂ ਦੇਖੋ। ਹਾਂ, ਇਦਾਂ ਲੱਗਦਾ ਵੀ ਆਸੇ ਪਾਸੇ ਜੰਗ ਹੋ ਰਿਹਾ। ਦੇਖੋ, ਇੱਥੋਂ ਇੰਨੀ ਫੀਲਿੰਗ ਇੰਨੀ ਆ ਰਹੀ ਹੈ ਇੱਥੇ। ਹਾਂ,
ਦੇਖੋ ਸਿੰਘਾਂ ਨੂੰ ਫੱਟ ਲੱਗੇ ਨੇ, ਉਹਨਾਂ ਦੀ ਸ਼ਹੀਦੀ ਪ੍ਰਾਪਤ ਕਰਨ ਦਾ ਦ੍ਰਿਸ਼ ਆ। ਮੋਹਨ ਸਿੰਘ ਆਰਟਿਸਟ ਮੱਲਾ ਵੱਲੋਂ ਬਣਾਈਆਂ ਗਈਆਂ ਨੇ ਇਹ। ਦੇਖੋ ਯਾਰ ਕਮਾਲ ਦੀ ਗੱਲ ਆ, ਮਤਲਬ ਇਹ ਜਿਵੇਂ ਮੂਰਤੀਆਂ ਦੇ ਵਿੱਚ ਜਾਨ ਪਾਈ ਪਈ ਆ ਹਨਾ, ਇੱਦਾਂ ਲੱਗਦਾ ਜਿਵੇਂ ਬਿਲਕੁਲ ਅਸਲੀ। ਹੁਣ ਭਾਈ ਮਹਾ ਸਿੰਘ, ਇਹ ਉਹ ਸੀਨ ਦਿਖਾਇਆ ਹੋਇਆ ਵੀ ਜਦੋਂ ਹੱਥ ਜੋੜ ਕੇ ਉਹ ਮਾਫੀ ਮੰਗਦੇ ਨੇ, ਬੇਦਾਵਾ ਪਾੜਨ ਲਈ ਕਹਿੰਦੇ ਸੀ ਮਹਾਰਾਜ ਨੂੰ, ਉਹ ਸੀਨ ਦਿਖਾਇਆ ਹੋਇਆ ਹੈ ਭਾਈ ਮਹਾ ਸਿੰਘ ਦਾ। ਹਾਂਜੀ, ਇੱਧਰ ਦੇਖੋ ਪੀਰ ਬੁੱਧੂ ਸ਼ਾਹ ਜੀ ਹਨਾ।
ਆਹ ਦੇਖੋ ਇੱਧਰ ਪੀਰ ਬੁੱਧੂ ਸ਼ਾਹ ਜੀ ਦੀ ਉਹ ਬਣਾਈਆਂ ਹੋਈਆਂ ਤਸਵੀਰਾਂ ਨੇਗੀਆਂ। ਇਹ ਵੀ ਸ਼ਮਸ਼ੇਰ ਸਿੰਘ ਲੱਖਾਂ ਦੀਆਂ ਬਣੀਆਂ ਹੋਈਆਂ ਮੂਰਤੀਆਂ ਨੇਗੀਆਂ।
ਮੂਰਤੀਆਂ, ਹਾਂ ਨਹੀਂ, ਹਾਂ ਇਹ ਇੱਧਰ ਵਾਲੀਆਂ ਜਿਹੜੀਆਂ ਅੱਧੀ ਜਾਣੀ ਤਾਰਾ ਸਿੰਘ ਆਰਟਿਸਟ ਸੀਗੇ।
ਹਾਂਜੀ, ਇੱਧਰਲੀਆਂ। ਅੱਧੀ ਇੱਧਰਲੀਆਂ, ਹਾਂਜੀ।
ਹਾਂ, ਜਿਹੜੀਆਂ ਤਾਰਾ ਸਿੰਘ ਆਰਟਿਸਟ ਵੱਲੋਂ ਬਣਾਇਆ ਗਿਆ ਇਹ, ਤੇ ਜਿਹੜੀਆਂ ਇਹ ਵਾਲਾ ਹਿੱਸਾ ਹੈਗਾ ਇਹ ਬਾਅਦ 'ਚ ਤਿਆਰ ਕੀਤਾ ਗਿਆ ਸ਼ਮਸ਼ੇਰ ਸਿੰਘ ਲੱਖਾ ਨੇ।
ਹਾਂਜੀ, ਦੇਖਿਓ ਕਿੰਨੀ ਵਧੀਆ ਬਣਾਈ ਹੋਈ ਆ ਨਾ।
ਬਹੁਤ ਫੇਮਸ ਆਰਟਿਸਟ ਸੀਗੇ ਤਾਰਾ ਸਿੰਘ। ਹਾਂ ਦੇਖੋ ਇਹ ਤਖਤ ਹੈ।
ਹਾਂਜੀ।
ਹਾਂ, ਪੀਰ ਬੁੱਧੂ ਸ਼ਾਹ ਨੇ ਗੁਰਾਂ ਨੂੰ ਅਰਜ਼ ਕੀਤੀ ਤੇ ਗੁਰੂ ਸਾਹਿਬ ਨਾ ਰਹੇ ਅਖਤਿਆਰ ਮੇਰੇ, ਚਾਈਂ ਚਾਈਂ ਕਰਵਾਏ ਸੀ ਮੈਂ ਭਰਤੀ, ਨਿਕਲ ਗਏ ਮੁਰੀਦ ਗੁਦਾਰ ਮੇਰੇ। ਤੇ ਇਹ ਪੀਰ ਬੁੱਧੂ ਸ਼ਾਹ ਦੇ ਨਾਲ ਜਿਹੜੇ ਆਏ ਸੀਗੇ ਸਿਪਾਹੀ, ਉਹ ਗੱਦਾਰੀ ਕਰ ਗਏ ਸੀ ਮਹਾਰਾਜ ਦੇ ਨਾਲ, ਤੇ ਇਹ ਉਹ ਸੀਨ ਕਰਕੇ ਉਹ ਮਹਾਰਾਜ ਤੋਂ ਮਾਫੀ ਮੰਗਦਾ ਦਿਖਾਇਆ ਗਿਆ ਹੈ। ਤੇ ਉਹ ਤਖਤ ਤੇ ਮਹਾਰਾਜ ਬੈਠਦੇ ਸੀਗੇ, ਉਹ ਸੀਨ ਦਿਖਾਇਆ ਹੋਇਆ ਸਾਰਾ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਨਾਲ ਇਹਨਾਂ ਨੇ ਜੰਗ ਦੇ ਵਿੱਚ ਸਾਥ ਦੇਣਾ ਸੀ ਆ ਕੇ ਪੀਰ ਬੁੱਧੂ ਸ਼ਾਹ ਨੇ। ਇਹਨਾਂ ਦੇ ਨਾਲ ਦੇ ਬੰਦੇ ਧੋਖਾ ਕਰ ਗਏ ਸੀ ਉਦੋਂ। ਮੂਰਤੀਆਂ ਦੇਖ ਲਓ ਭਗਤ ਸਿੰਘ ਦੀਆਂ,
ਆ ਦੇਖੋ ਭਗਤ ਸਿੰਘ ਦੀ ਮੂਰਤੀ ਬਣੀ ਹੋਈ ਆ ਨਾ, ਦੇਖੇ ਜਮਾ ਹੀ ਐ ਰੀਅਲ ਲੱਗ ਰਹੀ ਹੈਗੀ ਵੀ ਜਿਵੇਂ ਸੇਮ ਇਦਾਂ ਹੀ ਹੁੰਦਾ ਹਨਾ। ਇੰਨੀਆਂ ਸੋਹਣੀਆਂ ਬਣੀਆਂ ਹੋਈਆਂ ਨੇ, ਜੇਲ੍ਹ 'ਚ ਬੈਠੇ ਹੁੰਦੇ ਨੇ, ਕੋਈ ਕਹਿ ਨਹੀਂ ਸਕਦਾ, ਕੋਲੇ ਖੜ ਕੇ ਦੇਖਦੇ ਤਾਂ ਐਵੇਂ ਲੱਗਦਾ ਕਿ ਸੱਚਮੁੱਚ ਹੀ ਅਸਲੀਅਤ ਹੀ ਹੈ, ਮਤਲਬ ਇਹ ਚੀਜ਼ ਹਨਾ।
ਜਿਵੇਂ ਜੇਲ੍ਹ 'ਚ ਬੈਠੇ ਹੁੰਦੇ ਆ। ਅਮਨ ਨੇ ਉਹ ਸੀਨ ਦਿਖਾਇਆ ਹੋਇਆ ਜਦੋਂ ਲਾਹੌਰ ਬੰਬ ਕਾਂਡ ਹੋਇਆ ਸੀਗਾ 1926 ਦੇ ਵਿੱਚ, ਤਾਂ ਭਗਤ ਸਿੰਘ ਨੂੰ ਪਹਿਲੀ ਵਾਰ ਜੇਲ੍ਹ ਹੋਈ ਸੀ। 29 ਮਈ ਤੋਂ 4 ਜੁਲਾਈ ਤੱਕ ਨਾ ਕੈਦ ਰੱਖਿਆ ਸੀ ਇਹਨਾਂ ਨੂੰ ਜੇਲ੍ਹ 'ਚ। ਗੋਪਾਲ ਸਿੰਘ ਪੰਨੂ ਇਹ ਜਿਹੜੇ ਨਾਲ ਬੈਠੇ DSP ਸੀਗੇ ਉਸ ਸਮੇਂ, ਪੁੱਛਤਾਛ ਕਰ ਰਹੇ ਨੇ ਭਗਤ ਸਿੰਘ ਨੂੰ ਜੇਲ੍ਹ ਦੇ ਵਿੱਚ, ਉਹ ਸੀਨ ਦਿਖਾਇਆ ਗਿਆ ਇਹ। ਤੇ ਬਿਲਕੁਲ ਹੂਬਹੂ ਯਾਰ ਐਂ ਲੱਗ ਰਿਹਾ ਦੇਖ ਕੇ ਵੀ ਜੇਲ੍ਹ 'ਚ ਹੀ ਬੈਠੇ ਨੇ ਹਨਾ। ਕਿੰਨੀ ਜਾਨ ਆ ਮੂਰਤੀਆਂ ਦੇ ਵਿੱਚ, ਇਹ ਕਲਾਕਾਰਾਂ ਨੂੰ ਯਾਰ ਸਲੂਟ ਹੈ ਇਹਨਾਂ ਨੂੰ।
ਪਰ ਇੱਥੇ ਮਤਲਬ ਐ ਵੀ ਮੱਥਾ ਟੇਕਣਾ ਮਨਾ ਗਾ ਇਹ ਚੀਜ਼ ਨੂੰ।
ਹਾਂ, ਸਿੱਖ ਇਤਿਹਾਸ ਦੀਆਂ ਮੂਰਤੀ ਨੂੰ ਮੱਥਾ ਟੇਕਣਾ ਮਨਾ ਗਾ, ਕਿਉਂਕਿ ਦੇਖੋ ਇਹ ਮੂਰਤੀਆਂ ਤੁਹਾਨੂੰ ਦੱਸਿਆ ਵੀ ਇੱਕ ਸਾਡੇ ਇਤਿਹਾਸ ਨੂੰ ਚਾਨਣਾ ਪਾਉਂਦੇ, ਦਰਸਾਉਂਦੇ, ਹੂਬਹੂਬ ਅਸੀਂ ਉਹ ਚੀਜ਼ ਮਤਲਬ ਉਹ ਫੀਲ ਕਰ ਸਕੀਏ ਉਹ ਦ੍ਰਿਸ਼ ਉਸ ਵੇਲੇ ਮਤਲਬ ਕਿਸ ਕਿਸ ਤਰ੍ਹਾਂ ਦਾ ਮਾਹੌਲ ਰਿਹਾ ਹੋਣਾ ਹਨਾ, ਤੇ ਕਿਸ ਤਰ੍ਹਾਂ ਦੀ ਦਹਿਸ਼ਤ ਸੀ, ਤੇ ਕਿੰਨਾ ਸਿੰਘਾਂ ਦੇ ਵਿੱਚ ਜਨੂੰਨ ਸੀ ਧਰਮ ਦੇ ਲਈ, ਸ਼ਹਾਦਤ ਪ੍ਰਾਪਤ ਕਰਦੇ ਸੀਗੇ।
ਹਾਂਜੀ, ਸਿੱਖ ਤੇ
ਤੇ ਉਹ ਚੀਜ਼ਾਂ ਨੂੰ ਦਰਸਾਉਣ ਲਈ ਆ, ਨਾ ਕਿ ਮੱਥਾ ਸਿਰਫ ਗੁਰੂ ਗ੍ਰੰਥ ਸਾਹਿਬ ਅੱਗੇ ਟੇਕਣਾ। ਠੀਕ ਹੈ ਜੀ। ਇਹ ਭਾਈ ਜੈ ਸਿੰਘ ਖਲਕਟ ਤੇ ਇਹਨਾਂ ਨੂੰ ਸ਼ਹੀਦੀ ਦੇਣ ਦਾ ਜਿਹੜਾ ਦੇਖੋ ਦਰਦਨਾਕ ਦ੍ਰਿਸ਼ ਆ।
ਭਾਈ ਜੈ ਸਿੰਘ ਖਲਕਟ ਨੇ ਮੁਗਲਾਂ ਦੀ ਤੰਬਾਕੂ ਦੀ ਪੰਡ ਸਿਰ 'ਤੇ ਚੱਕਣ ਤੋਂ ਮਨ੍ਹਾ ਕਰਤਾ ਸੀ, ਇਸੇ ਲਈ ਉਹਨਾਂ ਨੂੰ ਪੁੱਠੀ ਖੱਲ ਲਾਹ ਕੇ ਸ਼ਹੀਦ ਕਰ ਦਿੱਤਾ ਗਿਆ ਸੀ। ਇਹ ਉਹ ਵੇਲੇ ਦਾ ਦਰਦਨਾਕ ਸੀਨ ਦਿਖਾਇਆ ਹੋਇਆ। ਦੇਖੋ, ਆਹ ਦੇਖੋ ਦਰਖਤ ਐਂ ਲੱਗਦਾ ਜਿਵੇਂ ਓਰੀਜਨਲ ਹੁੰਦਾ।
ਲੱਗਦਾ ਜਿਵੇਂ ਅਸਲੀਅਤ ਹੁੰਦੀ ਹੈ ਨਾ ਦਰਖਤ।
ਗੁਰਮੀਤ ਸਿੰਘ ਲੱਖਾ, ਸ਼ਮਸ਼ੇਰ ਸਿੰਘ ਜਗਦੇ ਆਰਟਿਸਟ ਮਾਣੂਕੇ ਤੋਂ ਨੇ, ਇਕਬਾਲ ਗਿੱਲ, ਇਕਬਾਲ ਸਿੰਘ ਮਾਣੂਕੇ ਗਿੱਲ ਤੋਂ। ਆ ਦੇਖੋ, ਆਹ ਦਰਖਤ ਐਂ ਲੱਗਦਾ ਜਿਵੇਂ ਰੀਅਲ ਹੁੰਦਾ ਹਨਾ। ਕਮਾਲ ਦੀ ਕਲਾਕਾਰੀ ਹੈ ਯਾਰ। ਅੱਗੇ ਕਰਤਾਰ ਸਿੰਘ ਸਰਾਭਾ, ਇਹਨਾਂ ਦੀ ਹਿਸਟਰੀ ਲਿਖੀ ਹੋਈ ਹੈ ਸਾਰੀ, ਇਹਨਾਂ ਦੇ ਬਾਰੇ ਸ਼ਾਰਟਕਟ ਡਿਟੇਲ, ਠੀਕ ਹੈ, ਕਿਉਂਕਿ ਇਹਨਾਂ ਦੀ ਹਿਸਟਰੀ ਤਾਂ ਬਹੁਤ ਲੰਬੀ ਚੌੜੀ ਹੈ। ਇਹਨਾਂ ਮਹਾਨ ਸ਼ਹੀਦਾਂ ਬਾਰੇ ਥੋੜ੍ਹੇ ਸ਼ਬਦਾਂ 'ਚ ਬਿਆਨ ਕਰਨਾ ਮੁਸ਼ਕਲ ਆ।
ਤੇ ਆ ਦੇਖੋ ਇੱਧਰ ਹੈਗਾ ਸਾਈਂ ਮੀਆਂ ਮੀਰ ਜੀ ਦਾ ਗਾ, ਗੁਰੂ ਅਰਜਨ ਦੇਵ ਜੀ ਦੇ ਸਾਈਂ ਮੀਆਂ ਮੀਰ ਕੋਲ ਹਰਿਮੰਦਰ ਸਾਹਿਬ ਦੀ ਨੀਂਹ ਰਖਵਾਈ ਸੀ ਨਾ ਉਹਨਾਂ ਦੀ। ਦੇਖੋ ਕਿੰਨੀਆਂ ਸੋਹਣੀਆਂ ਬਣੀਆਂ ਹੋਈਆਂ ਨੇਗੀਆਂ ਮੂਰਤੀਆਂ।
ਉਹ ਸੀਨ ਦਿਖਾਇਆ ਹੋਇਆ ਇਹ ਵੀ ਜਦੋਂ ਪੰਜਵੇਂ ਪਾਤਸ਼ਾਹ ਨੇ ਆਪਣੇ ਹਰਿਮੰਦਰ ਸਾਹਿਬ ਦੀ ਨੀਂਹ ਰੱਖਣ ਵੇਲੇ ਉਹਨਾਂ ਤੋਂ ਸਾਈਂ ਮੀਆਂ ਮੀਰ ਜੀ ਕੋਲ ਰਖਵਾਈ ਸੀ। ਆਹ ਦੇਖੋ ਇੱਧਰ ਭਾਈ ਦਿਆਲਾ ਜੀ, ਜਿਨ੍ਹਾਂ ਨੂੰ ਘੜਾ ਦੇਗ ਦੇ ਵਿੱਚ ਉਬਾਲਿਆ ਗਿਆ ਸੀ। ਠੀਕ ਹੈ, ਦੇਗ ਇੱਕ ਬਰਤਨ ਦਾ ਨਾਮ ਵੀ ਹੈ। ਆਹ ਦੇਖੋ ਦੇਗ ਦੇ ਵਿੱਚ ਉਬਾਲਣ ਦਾ ਸੀਨ ਆ ਜਿਹੜਾ। ਨੌਵੇਂ ਪਾਤਸ਼ਾਹ ਦੇ ਸਿੱਖ ਸੀਗੇ ਤੇ ਗੁਰਬਾਣੀ ਪੜ੍ਹਦੇ ਹੋਏ ਕਿੱਦਾਂ ਇਹਨਾਂ ਨੂੰ ਤੇ ਦੇਗ ਦੇ ਵਿੱਚ ਮਤਲਬ ਕਾੜਿਆ ਗਿਆ, ਪਰ ਗੁਰਬਾਣੀ ਪੜ੍ਹਦੇ ਇਹ ਡੋਲੇ ਨਹੀਂ ਹੈਗੇ ਬਿਲਕੁਲ ਵੀ। ਜਦੋਂ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਸਰਹੰਦ ਸ਼ਹੀਦ ਕੀਤਾ ਗਿਆ ਸੀਗਾ, ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਿਣ ਕੇ, ਆਹ ਦੇਖੋ ਸਾਹਮਣੇ ਉਹ ਦ੍ਰਿਸ਼ ਆ। ਜਦੋਂ ਸਾਹਿਬਜ਼ਾਦਿਆਂ ਦੇ ਇਹ ਕਹਿੰਦੇ ਵੀ ਕੰਧ ਨੀਹਾਂ ਜਦੋਂ ਉਛਲਣ ਲੱਗੀਆਂ ਉੱਪਰ ਨੂੰ, ਤਾਂ ਜਲਾਦ ਇੱਟ ਭੰਨਣ ਲੱਗਿਆ ਸੀ, ਤਾਂ ਸਾਹਿਬਜ਼ਾਦਿਆਂ ਨੇ ਕਿਹਾ ਸੀ ਕਿ ਇੱਟ ਨਾ ਭੰਨ, ਵੀ ਇਹ ਸਿੱਖ ਧਰਮ ਦੀਆਂ ਜਿਹੜੀਆਂ ਨੀਹਾਂ ਉਸਰ ਰਹੀਆਂ ਨੇ, ਮਜ਼ਬੂਤੀ ਦੀਆਂ ਨੀਹਾਂ, ਤੇ ਤੂੰ ਸਾਡੀਆਂ ਚੱਪਣੀਆਂ ਹੀ ਕੱਢ ਦੇ। ਉਹ ਚੱਪਣੀ ਕੱਢਣ ਦਾ ਦ੍ਰਿਸ਼ ਦਿਖਾਇਆ ਹੋਇਆ ਜੀ। ਕਹਿੰਦੇ ਵੀ ਸਿੱਧੀ ਉਸਰਨੀ ਚਾਹੀਦੀ ਹੈ ਦੀਵਾਰ, ਜੇ ਵਿੰਗ ਵਲ ਨਹੀਂ ਚਾਹੀਦਾ, ਸਾਹਿਬਜ਼ਾਦੇ ਵੀ ਕਹਿੰਦੇ ਸੀ। ਇਹ ਮਾਤਾ ਗੁਜਰੀ ਜੀ ਨੂੰ ਠੰਡੇ ਬੁਰਜ ਵਾਲਾ ਸੀਨ ਦਿਖਾਇਆ। ਦੇਖੋ ਇਸ ਤਰ੍ਹਾਂ ਦਾ ਸੀਗਾ ਠੰਡਾ ਬੁਰਜ ਉਸ ਵੇਲੇ। ਹੁਣ ਜਿਵੇਂ ਆਪਾਂ ਦੇਖਦੇ ਹਾਂ, ਹੁਣ ਤਾਂ ਉੱਥੇ ਦਰਬਾਰ ਸਾਹਿਬ ਬਣਿਆ ਹੋਇਆ, ਉਹ ਸੀਨ ਨਹੀਂ ਹੈ। ਤੇ ਇਸ ਤਰ੍ਹਾਂ ਦਾ ਸੀਗਾ ਕੁਛ ਠੰਡਾ ਬੁਰਜ। ਬਾਬਾ ਮੋਤੀ ਮਹਿਰਾ ਜੀ ਇਹਨਾਂ ਨੂੰ ਮਾਤਾ ਗੁਜਰੀ ਨੂੰ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੀ ਖਬਰ ਸੁਣਾ ਰਹੇ ਨੇ।
ਇਹ ਵੀ ਆਰਟਿਸਟ ਤਾਰਾ ਸਿੰਘ ਦੇ ਬਣਾਏ ਹੋਏ ਨੇ। ਇਹ ਸੂਬੇ ਦੀ ਕਚਹਿਰੀ ਵਾਲੇ ਸੀ ਨੇ, ਗੁਰੂ ਸਾਹਿਬਜ਼ਾਦੇ ਸੂਬੇ ਦੀ ਕਚਹਿਰੀ ਦੇ ਵਿੱਚ ਪੇਸ਼ ਕੀਤੇ ਗਏ ਸੀਗੇ। ਤੇ ਦੇਖੋ ਕਿਵੇਂ ਬੇਡਰ ਬੇਝਿਜਕ ਹੋ ਕੇ ਖੜੇ ਨੇ ਸਾਹਿਬਜ਼ਾਦੇ ਸੂਬੇ ਦੀ ਕਚਹਿਰੀ ਦੇ ਵਿੱਚ। ਇਹ ਠੰਡੇ ਬੁਰਜ ਦਾ ਸੀਨ ਦਿਖਾਇਆ ਹੋਇਆ। ਇਸ ਤਰ੍ਹਾਂ ਓਪਨ ਸੀ ਸਾਰੇ ਪਾਸੇ ਠੰਡਾ ਬੁਰਜ। ਇੱਧਰ ਦੇਖੋ ਸਾਹਮਣੇ ਸੀ ਭਾਈ ਮਤੀ ਦਾਸ ਜੀ, ਜਿਨ੍ਹਾਂ ਨੂੰ ਆਰੇ ਨਾਲ ਚੀਰ ਕੇ ਸ਼ਹੀਦ ਕੀਤਾ ਗਿਆ ਸੀਗਾ। ਲੁਧਿਆਣੇ ਦੇ ਆਰਟਿਸਟ ਬੰਤਾ ਸਿੰਘ ਵੱਲੋਂ ਤਿਆਰ ਕਰਿਆ ਗਿਆ ਇਹ। ਓਹੋ, ਕਿੰਨਾ ਦਰਦਨਾਕ ਸੀਨ ਆ ਯਾਰ। ਕਹਿਣਾ ਬੜਾ ਸੌਖਾ, ਆਪਾਂ ਕਹਿ ਦਿੰਦੇ ਹਾਂ, ਅਰਦਾਸ ਦੇ ਵਿੱਚ ਵੀ ਆਪਾਂ ਰੋਜ਼ ਬੋਲਦੇ ਹਾਂ। ਦੇਖੋ ਆਰੇ ਦੇ ਨਾਲ ਕਿਵੇਂ ਚੀਰਿਆ ਗਿਆ ਉਹਨਾਂ ਨੂੰ, ਕਿੰਨਾ ਦਰਦਨਾਕ ਸੀਨ। ਧੰਨ ਗੁਰੂ ਪਾਤਸ਼ਾਹ ਦੇ ਉਹ ਸਿੱਖ ਜਿਹੜੇ ਬਿਲਕੁਲ ਵੀ ਡੋਲੇ ਨਹੀਂ, ਐਡੀਆਂ ਵੱਡੀਆਂ ਸ਼ਹਾਦਤਾਂ ਦਿੱਤੀਆਂ ਨੇ, ਬੇਮਿਸਾਲ, ਜਿਨ੍ਹਾਂ ਦੀ ਕੋਈ ਦੁਨੀਆ ਦੇ ਵਿੱਚ ਮਿਸਾਲ ਹੀ ਨਹੀਂ ਦਿੱਤੀ ਜਾ ਸਕਦੀ। ਉਹ ਸੀ ਨਾ ਜਦੋਂ ਮੀਰ ਮੰਨੂ ਨੇ ਸਿੱਖ ਧਰਮ ਦੀਆਂ ਮਾਤਾਵਾਂ ਤੋਂ ਚੱਕੀਆਂ ਵਿਛਾਈਆਂ ਸੀ, ਉਹਨਾਂ ਨੂੰ ਗ੍ਰਿਫਤਾਰ ਕਰਕੇ ਤੇ ਉਹਨਾਂ ਦੇ ਬੱਚਿਆਂ ਦੀਆਂ ਕੁਰਬਾਨੀਆਂ ਦਿੱਤੀਆਂ ਸੀ, ਤਾਂ ਉਹਨੂੰ ਨਾ ਨੇਜੇ ਬੱਚੇ ਨੂੰ ਸੁੱਟ ਕੇ ਤੇ ਥੱਲੇ ਨੇਜਾ ਕਰ ਦਿੰਦੇ ਸੀਗੇ ਉਹਨਾਂ ਦੀ ਮਾਵਾਂ ਦੇ ਸਾਹਮਣੇ। ਓਏ ਹੋਏ, ਕਿਹੋ ਜਿਹਾ ਉਹ ਦਰਦਨਾਕ ਸੀਨ ਹੋਣਾ ਹੈ, ਲੂੰ ਕੰਡੇ ਖੜੇ ਹੋ ਜਾਂਦੇ ਆ, ਫਿਰ ਫੀਲ ਹੁੰਦਾ ਉਸ ਤਰ੍ਹਾਂ। ਦੇਖੋ ਬੱਚਿਆਂ ਨੂੰ ਕਿਰਪਾਨ ਨਾਲ ਉਹਦੀ ਲੱਤ ਕੱਟ ਦਿੱਤੀ ਗਈ ਹੈ ਤੇ ਵੱਢ ਵੱਢ ਕੇ ਇਸ ਤਰ੍ਹਾਂ ਸਿੱਟੀ ਜਾਂਦੇ। ਮਾਵਾਂ ਦੇ ਜਿਗਰ ਦੇ ਟੋਟਿਆਂ ਨੂੰ ਉਹਨਾਂ ਦੇ ਸਾਹਮਣੇ ਟੋਟੇ ਕਰਕੇ ਛੱਡ ਦਿੰਦੇ ਸੀ। ਫਿਰ ਵੀ ਉਹ ਮਾਤਾਵਾਂ ਧੰਨ ਸੀਗੀਆਂ ਜਿਹੜੀਆਂ ਡੋਲਦੀਆਂ ਨਹੀਂ ਸੀ। ਸਾਹਮਣੇ ਉਹ ਸੀਨ ਦਿਖਾਇਆ ਹੋਇਆ ਜਦੋਂ ਜ਼ਕਰੀਆ ਖਾਨ ਸਿੰਘਾਂ ਦੇ ਸਿਰਾਂ ਦੇ ਮੁੱਲ ਪਾਉਂਦਾ ਸੀਗਾ ਕਿ ਸਿੰਘਾਂ ਨੂੰ ਮਤਲਬ ਜੜ ਕਹਿੰਦਾ ਸੀ ਖਤਮ ਕਰ ਦੇਣਾ ਸਿੱਖ ਨੂੰ ਜੜ ਤੋਂ, ਵੀ ਜਿੱਥੇ ਵੀ ਕਿਤੇ ਸਿੰਘ ਦੇ ਆ, ਜਿਹੜਾ ਵੀ ਉਹਦਾ ਸਿਰ ਧੜ ਤੋਂ ਅੱਡ ਕਰਕੇ ਲੈ ਕੇ ਆਊਗਾ, ਉਹਨੂੰ ਤੋਲ ਤੋਲ ਮੋਹਰਾਂ ਦਿੰਦਾ ਸੀਗਾ ਉਹ। ਫਿਰ ਵੀ ਮੁਕਾਇਆਂ ਤੋਂ ਸਿੱਖ ਉਹਨਾਂ ਤੋਂ ਮੁੱਕੇ ਨਹੀਂ ਹੈਗੇ। ਇਹ ਲੋਕ ਦੇਖੋ, ਲੋਕ ਉਧਰ ਨੂੰ ਲੈ ਕੇ ਜਾਂਦੇ ਆ ਸਿੱਖਾਂ ਦੇ ਨਿਰਦੋਸ਼ ਸਿੱਖਾਂ ਨੂੰ ਘਰਾਂ ਚੋਂ ਜਿੱਥੋਂ ਵੀ ਕਿਤੋਂ ਮਿਲਦੇ ਸੀ, ਉਹਨਾਂ ਦਾ ਸੀਸ ਧੜ ਤੋਂ ਅੱਡ ਕਰਕੇ ਐਂ ਕਰਕੇ ਜ਼ਕਰੀਆ ਖਾਨ ਦੇ ਦਰਬਾਰ 'ਚ ਪੇਸ਼ ਕਰਦੇ ਸੀ। ਭਾਈ ਮਨੀ ਸਿੰਘ ਜੀ ਦੇ ਸ਼ਹਾਦਤ ਦਾ ਦ੍ਰਿਸ਼ ਹੈ, ਜਿਨ੍ਹਾਂ ਦਾ ਅੰਗ ਅੰਗ ਕੱਲੀ ਕੱਲੀ ਬੋਟੀ ਬੋਟੀ ਕਰਕੇ ਉਹਨਾਂ ਨੂੰ ਸ਼ਹੀਦ ਕੀਤਾ ਸੀਗਾ ਜੀ, ਸ਼ਹੀਦ ਭਾਈ ਮਨੀ ਸਿੰਘ ਜੀ।
ਦੇਖੋ ਜੀ, ਚਰਖੜੀਆਂ ਤੇ ਚਾੜ੍ਹੇ ਅਰਦਾਸ 'ਚ ਅਸੀਂ ਪੜ੍ਹਦੇ ਹਾਂ ਹਰ ਰੋਜ਼, ਤੇ ਜਿਨ੍ਹਾਂ ਨੂੰ ਚਰਖੜੀਆਂ ਤੇ ਚੜ੍ਹੇ ਹਨ, ਭਾਈ ਸੁਬੇਗ ਸਿੰਘ, ਭਾਈ ਸ਼ਾਹਬਾਜ਼ ਸਿੰਘ ਜਿਹੇ ਅਨੇਕਾਂ ਹੀ ਸਿੰਘਾਂ ਜਿਨ੍ਹਾਂ ਨੂੰ ਚਰਖੜੀ ਤੇ ਚਾੜ੍ਹ ਕੇ ਸ਼ਹੀਦ ਕੀਤਾ ਗਿਆ। ਕਿੰਨਾ ਦਰਦਨਾਕ ਸੀਨ ਆ ਯਾਰ। ਕਿਹੋ ਜਿਹੇ ਯਾਰ ਲੋਕ ਸੀਗੇ ਹਨਾ, ਜਲਾਦ ਕਿਸਮ ਦੇ ਬਿਰਤੀ ਦੇ, ਜਿਨ੍ਹਾਂ ਨੂੰ ਮਤਲਬ ਕੋਈ ਦਰਦ ਫੀਲ ਹੀ ਨਹੀਂ ਸੀ ਹੁੰਦਾ, ਕੋਈ ਮਹਿਸੂਸ ਨਹੀਂ ਸੀ ਹੁੰਦਾ।
ਹਾਂਜੀ।
ਨਹੀਂ ਤਾਂ ਬੇਜਾਨ ਆਪਾਂ ਕਹਿ ਦਿੰਦੇ ਹਾਂ ਵੀ ਚੱਲ ਇਹ ਕਿਹੜਾ ਵਿਚਾਰੇ ਬੋਲ ਕੇ ਦੱਸ ਸਕਦੇ ਨੇ, ਜਾਨਵਰ ਨੇ, ਜੀਵ ਜੰਤੂ, ਉਹਨਾਂ ਨੂੰ ਅਸੀਂ ਮਤਲਬ ਉਹਨਾਂ ਦੇ ਵੀ ਮਾਰਨ ਲੱਗੇ 100 ਵਾਰੀ ਸੋਚਦੇ ਹਾਂ ਹਨਾ, ਮਾਰ ਹੀ ਨਹੀਂ, ਸਾਡੇ ਹਿੰਮਤ ਨਹੀਂ ਪੈਂਦੀ ਹੈਗੀ। ਪਤਾ ਨਹੀਂ ਕਿਹੋ ਜਿਹੇ ਜਲਾਦ ਲੋਕ ਸੀਗੇ ਜਿਨ੍ਹਾਂ ਨੇ ਸਿੱਖਾਂ 'ਤੇ ਐਡੇ ਐਡੇ ਜ਼ੁਲਮ ਕਰੇ। ਭਾਈ ਤਾਰੂ ਸਿੰਘ ਜੀ ਦੀ ਸ਼ਹਾਦਤ ਦਾ ਦ੍ਰਿਸ਼ ਦਿਖਾਇਆ ਗਿਆ। ਇਹਨਾਂ ਦੀ ਕੋਈ ਵਾਲ ਇਹਨਾਂ ਦੇ ਕੱਟਣ ਲੱਗੇ ਸਿਰ ਤੋਂ ਜਦੋਂ ਇਹਨਾਂ ਨੇ ਇਹ ਦਿਖਾਇਆ ਸੀਨ ਕਿ ਸਾਡਾ ਜਿਹੜਾ ਵਾਲ ਨਾ ਤੂੰ ਕੱਟ ਤੇ ਖੋਪੜੀ ਲਾਹ ਦੇ। ਖੋਪੜੀ ਲਾਹੁਣ ਤੋਂ ਬਾਅਦ ਵੀ ਭਾਈ ਸਾਹਿਬ ਕਈ ਦਿਨ ਤੱਕ ਜਿਉਂਦੇ ਰਹੇ ਸੀਗੇ। ਭਾਈ ਤਾਰੂ ਸਿੰਘ ਜੀ ਪੂਹਲੇ ਪਿੰਡ ਦੇ ਰਹਿਣ ਵਾਲੇ ਸੀਗੇ। ਬਾਅਦ ਵਿੱਚ ਫਿਰ ਜ਼ਕਰੀਆ ਖਾਨ ਨੂੰ ਜਦੋਂ ਪਿਸ਼ਾਬ ਦਾ ਬੰਨ੍ਹ ਪੈ ਗਿਆ ਸੀ, ਭਾਈ ਸਾਹਿਬ ਦੀ ਜੁੱਤੀ ਨਾਲ ਹੀ ਖੁੱਲ੍ਹਿਆ ਸੀ। ਬਈ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਸ਼ਹਾਦਤ ਦਾ ਦ੍ਰਿਸ਼ ਦਿਖਾਇਆ ਗਿਆ, ਕਿੰਨਾ ਯਾਰ ਦਰਦਨਾਕ ਦ੍ਰਿਸ਼ ਹੈ ਇਹ। ਦੇਖੋ ਉਹਨਾਂ ਦਾ ਮਾਸ ਕਿਵੇਂ ਨੋਚਿਆ ਜਾ ਰਿਹਾ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ, ਗਰਮ ਕਰ ਕਰਕੇ ਇਹ ਰੈਂਚਾਂ ਜਿਹੀਆਂ ਦੇ ਨਾਲ ਮਾਸ ਉਹਨਾਂ ਦਾ ਖਿੱਚਿਆ ਜਾ ਰਿਹਾ ਤੇ ਉਹਨਾਂ ਦੇ ਪੁੱਤਰ ਅਜੇ ਸਿੰਘ ਨੂੰ ਇਹਨਾਂ ਦੇ ਸਾਹਮਣੇ ਸ਼ਹੀਦ ਕਰਿਆ ਗਿਆ। ਉਹਨਾਂ ਦਾ ਸੀਨਾ ਚੀਰ ਕੇ ਦਿਲ ਕੱਢ ਕੇ ਬਾਬਾ ਬੰਦਾ ਸਿੰਘ ਬਹਾਦਰ ਦੇ ਮੂੰਹ 'ਚ ਪਾਇਆ ਗਿਆ ਸੀਗਾ ਜ਼ਬਰਦਸਤ। ਦੇਖ ਲਓ ਇੰਨੇ ਜ਼ਿਆਦਾ ਕਿੰਨੀਆਂ ਦਰਦਨਾਕ ਯਾਰ ਸੀਨ ਨੇ ਇਹ, ਜਿਹੜੇ ਮਤਲਬ ਇੱਥੇ ਦੇਖ ਕੇ ਐਂ ਲੱਗਦਾ ਤੁਹਾਨੂੰ ਮਹਿਸੂਸ ਹੋਊਗਾ ਕਿ ਬਿਲਕੁਲ ਅਸੀਂ ਮਤਲਬ ਉਹ ਸੀਨ ਸਾਡੇ ਅੱਖਾਂ ਦੇ ਸਾਹਮਣੇ ਹੋ ਰਿਹਾ ਹਨਾ, ਲੂੰ ਕੰਡੇ ਖੜੇ ਹੋ ਜਾਂਦੇ ਆ ਇਹ ਸੀਨ ਦੇਖ ਕੇ।
ਕਿੰਨੀਆਂ ਦਰਦਨਾਕ ਉਹ ਨੇ ਨਾ। ਨਕਸ਼। ਸਹੀ ਹੈ। ਹਾਂਜੀ। ਹਾਂਜੀ।
ਤੇ ਫਰੁੱਖਸ਼ੀਅਰ ਸੀਗਾ ਜਿਹੜਾ ਮੁਗਲ ਬਾਦਸ਼ਾਹ, ਤੇ ਉਹਨੇ ਜਿਹੜਾ
ਪਰ ਜਿਹਨੇ ਨਹੀਂ ਦੇਖੀਆਂ ਨੇ ਨਾ ਇਹ ਤਸਵੀਰਾਂ ਤਾਂ ਜ਼ਰੂਰ ਦੇਖਣ ਆਇਓ।
ਹਾਂ ਇਹ ਦ੍ਰਿਸ਼ ਜ਼ਰੂਰ ਦੇਖਿਓ ਨਾ ਇੱਕ ਵਾਰ, ਦੇਖੋ ਸਿੰਘਾਂ ਨੂੰ ਕਿਵੇਂ ਦਰਦਨਾਕ ਸ਼ਹੀਦ ਕੀਤਾ।
ਹਾਂਜੀ, ਇਹ ਦ੍ਰਿਸ਼ ਜ਼ਰੂਰ ਦੇਖਿਓ ਆ ਕੇ, ਦੇਖਣ ਵਾਲੇ ਨੇਗੇ।
ਇਹਦਾ ਬੱਚਿਆਂ ਨੂੰ ਜ਼ਰੂਰ ਇੱਥੇ ਲੈ ਕੇ ਆਇਓ, ਹਾਂ, ਤਾਂ ਕਿ ਸਾਨੂੰ ਪਤਾ ਲੱਗ ਸਕੇ ਹਨਾ, ਕਿਉਂਕਿ ਇਹਨਾਂ ਨੂੰ ਫੇਰ ਹੀ ਮਤਲਬ ਇੱਕ ਤਰੀਕੇ ਨਾਲ ਜੀਵਿਆ ਜਾ ਸਕਦਾ ਇੱਥੇ ਆ ਕੇ, ਇਸ ਜਗ੍ਹਾ ਤੇ ਆ ਕੇ, ਗੁਰਦੁਆਰਾ ਸ੍ਰੀ ਮਹਿਤੀਆਣਾ ਸਾਹਿਬ।
ਸਾਰੀ ਸਿੱਖਾਂ ਦੀ ਹਿਸਟਰੀ ਹੈਗੀ, ਦੇਖਣ ਆਇਓ। ਹਾਂਜੀ।
ਤੇ ਇੱਕ ਸਾਹਮਣੇ ਅਕਾਲੀ ਫੂਲਾ ਸਿੰਘ ਜੀ ਦਾ, ਹਾਂ ਨਿਹੰਗ ਸਿੰਘ ਸੀਗੇ ਜਿਹੜੇ, ਉਹਨਾਂ ਦੀ ਸ਼ਾਨੋ ਸ਼ੌਕਤ ਨਾਲ ਕਾਇਮ ਮੂਰਤੀ ਦਿਖਾਈ ਗਈ ਹੈ। ਇੱਧਰ ਸਰਦਾਰ ਹਰੀ ਸਿੰਘ ਨਲੂਆ, ਮਹਾਰਾਜਾ ਰਣਜੀਤ ਸਿੰਘ ਜੀ ਦੇ ਨਿਧੜਕ ਜਰਨੈਲ, ਕਾਬਲ ਕੰਧਾਰ ਅਫਗਾਨਿਸਤਾਨ ਤੱਕ ਹਰੀ ਸਿੰਘ ਨਲੂਆ ਜੀ ਨੇ ਸਿੱਖ ਰਾਜ ਕਾਇਮ ਕਰਿਆ ਸੀਗਾ ਤੇ ਉਹਨਾਂ ਦੀ ਮੂਰਤੀ ਦਿਖਾਈ ਗਈ ਹੈ ਪਿੱਛੇ।
ਤੇ ਬਹੁਤ ਕਾਇਮ ਇਹਨਾਂ ਦਾ ਜਿਹੜਾ ਸਿੱਖ ਰਾਜ ਰਿਹਾ ਪਿਸ਼ਾਵਰ ਤੱਕ। ਪਿਸ਼ਾਵਰ ਦਾ ਉਹ ਕਿਲ੍ਹਾ ਹਜੇ ਵੀ ਹੈਗਾ ਜਿੱਥੇ ਮਹਾਰਾਜਾ ਰਣਜੀਤ ਸਿੰਘ ਜੀ ਦੇ ਜਰਨੈਲ ਹਰੀ ਸਿੰਘ ਨਲੂਆ ਜੀ ਨੇ ਸਿੱਖ ਰਾਜ ਕਾਇਮ ਕਰਿਆ ਸੀ। ਤੇ ਚਲੋ ਹੁਣ ਆਪਾਂ ਚੱਲਦੇ ਹਾਂ ਅੱਗੇ, ਤੁਹਾਨੂੰ ਦਿਖਾਉਂਦੇ ਹਾਂ ਫਿਰ।
ਅੱਗੇ ਆਪਾਂ ਚੱਲਦੇ ਹਾਂ ਲੰਗਰ ਹਾਲ ਦੇ ਵਿੱਚ, ਅਸੀਂ ਪ੍ਰਸ਼ਾਦਾ ਛਕ ਲਈਏ ਹੁਣ।
ਹਾਂਜੀ ਹਾਂ, ਉਸ ਤੋਂ ਬਾਅਦ ਚੱਲਾਂਗੇ ਸ਼ਾਮ ਨੂੰ ਸੁਲਤਾਨਪੁਰ ਲੋਧੀ ਵੱਲ ਆਪਣਾ ਅੱਜ ਦਾ ਸਫ਼ਰ ਰਹੂਗਾ।
ਹਾਂਜੀ।
ਤੇ ਸੋ ਚੱਲਦੇ ਹਾਂ ਜੀ, ਹੁਣ ਆਪਾਂ ਮਿਲਦੇ ਹਾਂ ਆਪਣੇ ਅਗਲੇ ਬਲੌਗ ਦੇ ਵਿੱਚ।